ਆਓ ਪ੍ਰਧਾਨ ਜੀ ਆਓ ਆਓ ਜੀ ਆਓ ਜੀ ਰੋਪਨ ਜੀ ਆਓ ਬਲ ਸਾਹਿਬ ਜਿੰਦਾਬਾਦ ਉਹ ਬਾਦ ਫੋਨ ਕਰਨੇ ਕਿੱਥੇ ਆ ਗਏ ਦੋ ਚੜ ਗਏ ਉਹਦਾ ਸੀ ਫੋਨ ਨਹੀਂ ਚੱਲਦਾ ਜੀ ਹਾਂ ਜੀ ਹਾਲਾ ਮੁਰਾ ਦੌਰ ਚੜਿਆ ਉਹ ਤੋਂ ਹੀ ਬਹਾਨਾ ਤੋੜ ਕੇ ਇੱਧਰ ਆਓ ਆ ਜਾਓ ਆਓ ਜੀ ਸਰਗੀ ਸਾਹਿਬ ਕੁਛ ਜੀ ਜੀ ਰੀਰਮਨ ਭੇਤ ਜਿੰਦਾਬਾਦ ਰੀਰਮਨ ਭੇਤ ਜਿੰਦਾਬਾਦ ਆਮ ਆਗੂੀ ਪਾਰਟੀ ਜਿੰਦਾਬਾਦ ਵੀ ਪਾਰਟੀ ਜਿੰਦਾਬਾਦ ਰਮਨ ਬੇਦ ਜਿੰਦਾਬਾਦ ਸ਼ਿਰਮਨ ਬੇਦ ਜਿੰਦਾਬਾਦ ਸ਼ਿਰਮਨ ਬੇਦ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਰਮਨ ਬੇਦ ਜਿੰਦਾਬਾਦ ਸ਼ਿਰਮਨ ਬੇਦ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਅੱਜ ਉਹਨੂੰ ਇਸ ਗੱਲ ਦੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ तकरीबन ਅੱਜ ਵੀ ਮਹੀਨੇ ਦੇ ਕਰੀਬ ਹੋ ਗਏ ਨੇ ਔਰ ਪਿਛਲੇ 20 ਮਹੀਨਿਆਂ ਦੀ ਪੰਜਾਬ ਦੇ ਵਿੱਚ ਜੋ ਕਾਰਜਕਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨਮਾਈ ਥੱਲੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਬਖੂਬੀ ਦੇ ਨਾਲ ਪੰਜਾਬ ਦੇ ਹਰ ਕੋਨੇ ਦੇ ਵਿੱਚ ਚੌਂਚ ਸਫਲ ਰਹੀ ਆ ਅੱਜ ਉਹਦਾ ਸਦਕਾ ਹੈ ਕਿ ਬਹੁਤ ਸਾਰੇ ਲੋਕ ਜਿਹੜੀਆਂ ਰਵਾਇਤੀ ਪਾਰਟੀਆਂ ਚ ਵਿਆ ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੁਆਇਨ ਕਰ ਰਹੇ ਨੇ ਔਰ ਮੈਨੂ ਆਜ ਦੱਸਦੇ ਹਾਂ ਖੁਸ਼ੀ ਆ ਕਿ ਸਾਡੇ ਸ਼ਹਿਰ ਦਾ ਬਹੁਤ ਇੱਕ ਵਧੀਆ ਕਰਮੱਠ ਸਵਾਦ ਸੇਵੀ ਵੀ ਵਰਕਰ ਵੀ ਰੋਬਿੰਨ ਬਹੁਤ ਸਾਰੇ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ ਔਰ ਅੱਜ ਇਸ ਜੁਆਇਨਿੰਗ ਦੇ ਵਿੱਚ ਸਾਡੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਕੱਤਰ ਤੇ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਭਾਰਤ ਪੁਸ਼ਨ ਜੀ ਔਰ ਸਾਡੇ ਜਿਹੜੇ ਪਾਰਟੀ ਵੱਲੋਂ ਦੋ ਬਲੌਗ ਪ੍ਰਧਾਨ ਪਰਿਵਾਰੀ ਜਿਹੜੇ ਨੇ ਨਿਯੁਕਤ ਹੋਏ ਨੇ ਮਨਵਿੰਦਰ ਜੀ ਹਲਵਾਲ ਸਾਹਿਬ ਤੇ ਬਖਦੇਵ ਸਿੰਘ ਖੋਰੀ ਔਰ ਜਸਵਿੰਦਰ ਪਾਲ ਜੀ ਭਾਈ ਜੀ ਇਹ ਅ ਅਕਤਿਆਤ ਤੌਰ ਦੇ ਉੱਪਰ ਅੱਜ ਜੁਆਇਨਿੰਗ ਲਈ ਆਏ ਨੇ ਔਰ ਮੈਂ ਸਮਝਦਾ ਵੀ ਇਹਨਾਂ ਨੂੰ ਵੀ ਗੋਬਿੰਦ ਜੀ ਨੇ ਪ੍ਰੇਰਨਾ ਲਈ ਹੈ ਇਹਨਾਂ ਤੋਂ ਕਿਉਂਕਿ ਜਿੱਦਾਂ ਬਖਵਿੰਦਰ ਜੀ ਲੱਗੇ ਨੇ ਪਾਰਟੀ ਦੀ ਸੇਵਾ ਲਈ ਕੋਨੇ ਕੋਨੇ ਦੇ ਵਿੱਚ ਪਾਰਟੀ ਦੇ ਪ੍ਰੋਗਰਾਮ ਨੂੰ ਅਦਾ ਰਹੇ ਨੇ ਤਾਂ ਉਹਦੇ ਪ੍ਰੇਰਨਾ ਸਦਕੇ ਅੱਜ ਇਹਨਾਂ ਸਾਥੀਆਂ ਨੇ ਬਣਾਇਆ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਜੀ ਆਏ ਨੂੰ ਇਹਨਾਂ ਪਾਰਟੀ ਦੇ ਵਿੱਚ ਔਰ ਵਿਸ਼ਵਾਸ ਰੱਖੋਨਾ ਕਿ ਪਾਰਟੀ ਦੇ ਜੋ ਬੰਦਾ ਮਾਨਸਮਾਨ ਆ ਉਹ ਤੁਹਾਨੂੰ ਉਹ ਤੁਹਾਡੇ ਸਾਥੀਆਂ ਨੂੰ ਜ਼ਰੂਰ ਦਿੱਤਾ ਜਾਏਗਾ ਔਰ ਇੱਕ ਗੱਲ ਤੁਸੀਂ ਵੀ ਧਿਆਨ ਚ ਰੱਖਿਓ ਇਹ ਜਿਹੜੀ ਸਾਡੀ ਪਾਰਟੀ ਆ ਇਹ ਕਿਸੇ ਅਸੂਲਾਂ ਤੇ ਕਿਸੇ ਨਿਯਮਾਂ ਤੇ ਕਿਸੇ ਸੋਚ ਤੇ ਕੰਮ ਕਰਦੀ ਆ ਉਸ ਨਿਯਮਾਂ ਸੋਚ ਦੇ Dਾਰੇ ਦੇ ਵਿੱਚ ਰਹਿ ਕੇ ਇਸ ਪਾਰਟੀ ਦੇ ਵਿੱਚ ਕੰਮ ਕਰਨਾ ਪੈਂਦਾ ਇਹ ਪਾਰਟੀ ਜਿਹੜਾ ਜਿਹੜਾ ਜਨਮ ਹੀ ਆ ਉਹ ਸੰਘਰਸ਼ ਤੇ ਪਿਆਗ ਚੋਂ ਆ ਔਰ 9000 9000 ਜਿਹੜੀ ਜਿਹੜੀ ਮੂਮੈਂਟ ਸੀਗੀ ਉਹਦੇ ਚੋਏ ਪਾਰਟੀ ਨਿਕਲੀ ਆ ਉਹ ਮੈਂ ਸਮਝਦਾ ਵੀ ਇੱਕ ਬਹੁਤ ਵਧੀਆ ਅਰ ਪੰਜਾਬ ਦੇ ਵਿੱਚ ਇੱਕ ਨਵੀਂ ਸੋ ਜਿਹੜੀ ਆ ਉਹ ਲਗਾਤਾਰ ਘਰ ਘਰ ਕਰ ਰਹੀ ਹੈ ਔਰ ਜਸ ਤਰੀਕੇ ਦੇ ਨਾਲ ਹਰ ਫੈਸਲਾ ਪੰਜਾਬ ਸਰਕਾਰ ਦਾ ਲੋਕ ਪੱਖੀ ਔਰ ਲੋਕਾਂ ਦੇ ਸੇਵਾਵਲ ਸਮਰਪਿਤ ਪੱਖੀ ਲਿਆਇ ਜਾ ਰਹੇ ਨੇ ਉਹਦੇ ਨਾਲ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਕਿ ਇਹ ਘੇਰੀ ਬਣ ਕੇ ਚੱਲੂਗੀ ਪੰਜਾਬ ਦੇ ਵਿੱਚ ਔਰ ਜਿਹੜੀਆਂ ਰਵਾਇਤੀ ਪਾਰਟੀਆਂ ਅੱਜ ਐਕਸਪੋਜ਼ ਹੋ ਚੁੱਕੀਆਂ ਨੇ ਉਹਨਾਂ ਨੂੰ ਲੋਕਾਂ ਨੂੰ ਸਮਝ ਲੱਗ ਗਈ ਆ ਕਿ ਪਿਛਲੇ 75 ਸਾਲਾਂ ਜਿਨ੍ਹਾਂ ਨੇ ਕੀ ਕੀਤਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਪੈਸੇ ਦੀ ਲੁੱਟ ਕੀਤੀ ਆ ਕਿਸ ਤਰੀਕੇ ਦੇ ਨਾਲ ਕਰਪਸ਼ਨ ਨੂੰ ਬढ़ावा ਦਿੱਤਾ ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਪੈਸਾ ਵਿਕਾਸ ਦੇ ਉੱਪਰ ਖਰਚਣਾ ਚਾਹੀਦਾ ਸੀਗਾ ਕਿਸ ਤਰੀਕੇ ਦੇ ਨਾਲ ਸਿਆਸਤਦਾਨਾਂ ਦੀ ਜੇਬਾਂ 'ਚ ਗਿਆ ਇਹਨਾਂ ਸਾਰੀਆਂ ਚੀਜ਼ਾਂ ਅੱਜ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ ਔਰ ਆਉਣ ਵਾਲਾ ਸਮਾਂ ਇਸ ਪਾਰਟੀ ਲਈ ਬਹੁਤ ਉਬ ਤੁਰ ਤੇ ਮਜ਼ਬੂਤ ਜਿਹੜਾ ਇਹ ਸਮਾਂ ਸੋ ਤੁਹਾਡੇ ਸਾਰਿਆਂ ਦਾ ਧੰਨਵਾਦ ਤੁਸੀਂ ਆਓ ਮਿਲੋ ਕੁਝ ਦਿਨ ਪਹਿਲਾਂ ਆ ਸਾਡਾ ਵੀਰ ਆ ਸਾਹਿਲ ਇਹਨੇ ਪਾਰਟੀ ਜੁਆਇਨ ਕੀਤੀ ਸੀਗੀ ਔਰ ਬਹੁਤ ਖੂਬੀ ਦੇ ਨਾਲ ਇਹ ਹੁਣ ਸੇਵਾ ਲੋਕਾਂ ਦੀ ਕਰ ਰਿਹਾ ਫੇਸੇ ਤਰੀਕੇ ਨਾਲ ਰੋਬਿੰਜੀ ਤੁਹਾਨੂੰ ਵੀ ਤੁਹਾਡੇ ਸਾਰੇ ਸਾਥੀ ਕਿਸੇ ਕਿਸਮ ਦਾ ਤੁਸੀਂ ਇਸ ਗੱਲ ਤੋਂ ਮੁਕਾਲਾ ਨਾ ਰੱਖਣਾ ਪੂਰਾ ਮਾਣ ਸਨਮਾਨ ਜਿਹੜਾ ਸਾਥੀਆਂ ਨੂੰ ਵੀ ਤੁਹਾਨੂੰ ਵੀ ਪੂਰਾ ਦਿੱਤਾ ਜਾਊਗਾ ਆਪਾਂ ਮਿਲ ਕੇ ਇੱਕ ਨਵੇਂ ਔਰ ਰੰਗਲੇ ਪੰਜਾਬ ਦੀ ਸੇਵਾ ਵੀ ਕਰਨੀ ਔਰ ਪੰਜਾਬ ਨੂੰ ਇਸ ਸੱਤਰ ਤੇ ਲੈ ਕੇ ਆਉਣਾ ਜਿਹੜਾ ਪਿਛਲਾ ਇੱਕ ਬਹੁਤ ਇਹ ਗਰਮ ਇਤਿਹਾਸਿਕ ਪੰਜਾਬ ਦਾ ਉਹਨੂੰ ਅਸੀਂ ਕੋਆ ਉਹਨੂੰ ਦੁਬਾਰਾ ਅੱਜ ਭਗਵੰਤ ਮਾਨ ਜੀ ਰিস্টੋਰ ਕਰ ਰਹੇ ਨੇ ਔਰ ਲਗਾਤਾਰ ਮਿਹਨਤ ਦੇ ਨਾਲ ਪੰਜਾਬ ਦੁਬਾਰਾ ਆਪਣੀਆਂ ਲੀਹਾਂ ਤੇ ਆ ਰਿਹਾ ਤੇ ਇੱਕ ਵਾਰੀ ਫੇਰ ਅਨੁਸਾਰਿਆਂ ਨੂੰ ਜੀ ਆਇਆਂ ਨੂੰ ਅਸੀਂ ਅੱਜ 50 ਤੋਂ 60 ਜਣੇ ਆਪਾਂ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਆਂ ਪੰਜਾਬ ਸਰਕਾਰ ਦੀਆਂ ਗਤੀਵਿਧੀਆਂ ਦੇਖਦੇ ਹੋਏ ਇਹਨਾਂ ਨੇ ਜੋ 20 ਮਹੀਨੇ ਦਾ ਕਾਰਜ ਕੁਜਾਰੀ ਹੈ ਇਹਨਾਂ ਦੇਖਦੇ ਸਾਡੇ ਜਿੰਨੇ ਯੰਗਸਰ ਨੇ ਜਿੰਨੇ ਯੋਗ ਆਪੇ ਯੰਗਸਰ ਹੈਗੇ ਨੇ ਸਾਰੇ ਪ੍ਰਭਾਵਿਤ ਹੋ ਕੇ ਸਾਡੇ ਆਮਦ ਪਾਰਟੀ ਸ਼ਾਮਿਲ ਹੋਏ ਆ। ਬਾਕੀ ਮੈਂ ਸ਼੍ਰੀ ਰਮਨ ਬੈਲ ਜੀ ਦਾ ਬਹੁਤ ਧੰਨਵਾਦ ਕਰਦਾ ਜੀ ਪਾਰਟੀ ਸਾਨੂੰ ਬਹੁਤ ਮਾਨ ਬਖਸ਼ਿਆ। ਅਸੀਂ ਵਿੱਚ ਵਿਸ਼ਵਾਸੰਦਾ ਹਾਂ ਕਿ ਜੋ ਪਾਰਟੀ ਦੀ ਗਤੀਵਿਧੀਆਂ ਹੋਣਗੀ ਜੋ ਸਾਡੀ ਡਿਊਟੀ ਲਵਾਂਗੇ ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਾਜ਼ਰ ਆ। ਬਾਕੀ ਸਾਡੇ ਮੁਖਦੇਵ ਭਾਜੀ ਜਿਨ੍ਹਾਂ ਦੇ ਜ਼ਰੀਏ ਆਪਾਂ ਪਾਰਟੀ ਸ਼ਾਮਿਲ ਹੋਏ ਇਹਨਾਂ ਨੇ ਸਾਨੂੰ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ। ਅਸੀਂ ਇਹਨਾਂ ਦੇ ਕੀ ਨੁਕਤੇ ਗੁਰੂਆਂ ਦੇ ਕਤਿਵਿਧੀਆਂ ਦੇਖੋ ਜੀ ਪੰਜਾਬ ਸਰਕਾਰ 20 ਮਹੀਨੇ ਤੋਂ ਕਿੰਨੇ ਕਿੰਨੇ ਮੁਹੱਲਾ ਕlinic ਲਾਏ ਨੇ ਹੋਰ ਸਾਰੇ ਕਿੰਨੀਆਂ ਸਰਕਾਰੀ ਪੋਸਟਾਂ ਵੀ ਕੀਤੀਆਂ ਨੇ ਮਤਲਬ ਕਿੰਨੇ ਕੰਮ ਨੇ ਜਿਹੜਾ ਆਪਾਂ ਗਿਣਾ ਨਹੀਂ ਸਕਦੇ ਲੇਕਿਨ ਤੁਹਾਨੂੰ ਪਤਾ ਹੀ ਹੈ ਸਾਰੇ ਮੀਡੀਆ ਲਈ ਆਜਾਣ ਨੂੰ ਨਹੀਂ ਆਪਾਂ ਸਾਕੇ ਬਿਜਲੀ ਬਿੱਲ ਵੀ ਮਾਫ ਕੀਤੇ ਨੇ ਕਾਫੀ ਹੋਏ ਨੇ ਇਸ ਸਰਗਤੀਵੇ ਦੇ ਪ੍ਰਭਾਵ ਜਿਹੜੇ ਸਾਰੇ ਜੰਕਸ ਆਪਾਂ ਪਹਿਲੇ ਜਿਹੜੀ ਰਾਜਨੀਤੀ ਪਾਰਟ ਨੇ ਹਾਂਜੀ ਪਹਿਲਾਂ ਮੈਂ ਕਾਂਗਰਸ ਪਾਰਟੀ ਸ਼ਾਮਿਲ ਸੀ ਫਿਰ ਆਪਾਂ ਇਹਨਾਂ ਕਤਿਵਿਧੀਆਂ ਦੇਖ ਕੇ ਆਪਾਂ ਜੋ ਆਮ ਆਦਮੀ ਪਾਰਟੀ ਨੂੰ ਸ਼ਾਮਿਲ ਹੋਇਆ ਕੀ ਵਿਸ਼ਵਾਸ ਪਾਰਟੀ ਨੂੰ ਕਿ ਵਿਸ਼ਵਾਸ ਪਾਰਟੀ ਨੂੰ ਜੋ ਜੀ ਉਹਨਾਂ ਕੰਪਨੀ ਮੋਟੇ ਦਾ ਮੋਟਾ ਮਾ ਕਰੀਏ ਜਾਈ ਨੇ ਇਹ ਕਿਹੜੀ ਪਾਰਟਨਰ ਸਮਝ ਰੱਖਦੇ ਸੀ ਤੇ ਕਿਹੜੀਆਂ ਨੀਤੀਆਂ ਨੂੰ ਲੈ ਕੇ ਜਿੱਤੋ ਇਹ ਕਰ ਲੋਗੇ ਮੈਂ ਮੁਖਦੇਵ ਸਿੰਘ ਹਲੋਵਾਲ ਬਲੋਕ ਪਰਭਾਰੀ ਗੁਰਦਾਸਪੁਰ ਹਲਕਾ ਅੱਜ ਮਿਤੀ 21 2024 ਸ਼੍ਰੀ ਰਮਨ ਬੈਲ ਜੀ ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਔਰ ਹਲਕਾ ਇੰਚਾਰਜ ਗੁਰਦਾਸਪੁਰ ਉਹਨਾਂ ਦੀ ਗਵਾਈ ਵਿੱਚ ਇਹ ਰੋਬਨ ਵੀਰ ਜੀ ਜੋ ਕਿ ਪਿਛਲੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀਗੇ ਮੈਂ ਇਹਨਾਂ ਨਾਲ ਇੱਕ ਦਿਨ ਮੁਲਾਕਾਤ ਹੋਈ ਕਿਸੇ ਸੱਜਣ ਕੋਲ ਬੈਠੇ ਸੀ ਔਰ ਪਾਰਟੀ ਬਾਰੇ ਗੱਲ ਚੱਲ ਰਹੀ ਸੀ ਵੀ ਬੜੀ ਸ਼ਾਂਤੀ ਅਮਨ ਦੇ ਨਾਲ ਕੰਮ ਚੱਲ ਰਿਹਾ ਹੈ ਔਰ ਇਹ ਪਾਰਟੀ ਦੂਸੀਆਂ ਦੂਸਰੀਆਂ ਜੋ ਰਵਾਇਤੀ ਪਾਰਟੀਆਂ ਹਨ ਉਹਨਾਂ ਵਾਂਗੂ ਕੋਈ ਇਹਨਾਂ ਵਿੱਚ ਹੋਸ਼ਾ ਸਿਸਟਮ ਨਹੀਂਗਾ ਤੇ ਭਾਜੀ ਮੈਂ ਆਉਣਾ ਚਾਹੁੰਦਾ ਪਾਰਟੀ ਦੇ ਵਿੱਚ ਔਰ ਮੈਂ ਹਲਕਾ ਇੰਚਾਰਜ ਸ਼੍ਰੀ ਰਮਨ ਬੈਲ ਜੀ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੂੰ ਭੇਜਿਆ ਪ੍ਰੇਰਿਤ ਕੀਤਾ ਤੇ ਅੱਜ ਇਹ ਬੜਾ ਹੀ ਸੁਭਾਗਾ ਸਮਾ ਹੈ ਇਹ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਲ ਹੋਏ ਹਨ ਤੇ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਸ਼੍ਰੀ ਰਮਨ ਬਹਿਲ ਜੀ ਦੇ ਨਾਲ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੋ ਔਰ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹਨ ਇਹਹੀ ਬੜੇ ਵਧੀਆ ਮਾਰਜਨ ਦੇ ਨਾਲ ਜਿੱਤਣੀਆਂ ਹਨ ਔਰ ਆਮ ਆਦਮੀ ਪਾਰਟੀ ਦੀਆਂ ਜੋ ਲੋਕਪੱਖੀ ਨੀਤੀਆਂ ਨੇ ਇਹਨਾਂ ਨੂੰ ਆਪਾਂ ਘਰ-ਘਰ ਪਹੁੰਚਾਉਣਾ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕੀ ਸਾਡਾ ਜਿਹੜਾ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ ਪਰਿਵਾਰ ਹੋ ਵਧਿਆ ਹੈ ਔਰ ਸਾਡੇ ਜਿਹੜੇ ਰੋਬਨ ਹੈ ਉਹਨਾਂ ਦੇ ਸਾਥੀ ਜਿਹੜੇ ਨੇ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ ਔਰ ਇਹ ਵੀ ਧਿਆ ਕੀਤਾ ਹੈ ਕਿ ਅਸੀਂ ਪਾਰਟੀ ਨੂੰ ਆਪਣੇ ਵਿਆਕਤ ਨਾਲ ਔਰ ਔਨੈਸਟੀ ਦੇ ਨਾਲ ਇਮਾਨਦਾਰੀ ਦੇ ਨਾਲ ਅਸੀਂ ਇਸ ਨੂੰ ਹੋਰ ਤਾਕਤ ਦੇਵਾਂਗੇ ਔਰ ਮੇਰੀ ਸਾਰੇ ਸਾਥੀਆਂ ਨੂੰ ਔਰ ਮੁਖਦੇਵ ਜੀ ਹੈ ਨੇ ਸਾਡੇ ਨਾਲ ਉਹਨਾਂ ਨੂੰ ਵਧਾਈ ਹੈ ਜਿਨ੍ਹਾਂ ਦੇ ਸਤਕਾ ਇਹ ਜਿਹੜੀ ਹੈ ਮੂਵਮੈਂਟ ਪਨੀ ਹੈ ਹੋਰ ਜ਼ਿਆਦਾ ਸ਼ਕਤੀ ਮਿਲੀ ਹੈ ਇਹ ਜ਼ਰੂਰ ਸਹੀ ਹੈ ਜਿੱਦਾਂ ਸਾਡੇ ਹਲਕਾ ਇਨਚਾਰਜ ਔਰ ਚੇਅਰਮੈਨ ਸਾਹਿਬ ਰਮਨ ਬਹਿਲ ਜੀ ਨੇ ਦੱਸਿਆ ਹੈ ਕਿ ਇਹ ਸਾਡੀ ਪਾਰਟੀ ਇੱਕ ਮੂਵਮੈਂਟ ਚੋਕੀ ਆ ਜਿਹੜੀ ਕਿ ਅਨਾ ਹਜ਼ਾਰੇ ਔਰ ਕੇਜਰੀਵਾਲ ਸਾਹਿਬ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ ਜਿਨ੍ਹਾਂ ਨੇ ਦਿਨ ਰਾਤ ਕੋਸ਼ਿਸ਼ ਕਰਕੇ ਇਸ ਪਾਰਟੀ ਨੂੰ ਖੜਾ ਕੀਤਾ ਔਰ ਇਸ ਇੱਕ ਮੁੱਦੇ ਤੇ ਖੜਾ ਕੀਤਾ ਕਿ ਵੀ ਅਸੀਂ ਕ੍ਰਪਸ਼ਨ ਲੈਸ ਜਿਹੜੀ ਹੈ ਉਹ ਸਰਕਾਰ ਔਰ ਉਹ ਇੱਕ ਪਾਰਟੀ ਖੜੀ ਕਰਨੀ ਹੈ ਔਰ ਉਸ ਦਾ ਬਾਖੂਬੀ ਉਹਨਾਂ ਨੇ ਆਪਣਾ ਅੰਜਾਮ ਦਿੱਤਾ ਹੈ ਔਰ ਲੜ ਰਹੇ ਨੇ ਹਾਲੀ ਵੀ ਲੜ ਰਹੇ ਨੇ ਉਹ ਇਸ ਵਕੋ ਲੜ ਰਹੇ ਪਾਵੇਂ ਉਹ ਸੈਂਟਰ ਸਰਕਾਰ ਜਿਹੜੀ ਆ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਜੜਾ ਵਾ ਉਹ ਕਸ਼ਟ ਦੇ ਰਹੀ ਹੈ ਪਰੰਤੂ ਉਹ ਕਿਸੇ ਚੀਜ਼ ਤੋਂ ਡਰਨ ਵਾਲੇ ਨਹੀਂ ਹੈ ਕਿਉਂਕਿ ਅਸੀਂ ਗੁਰਤੀ ਲਈ ਹੋਈ ਆ ਸਾਡੇ ਬਹਿਲ ਸਾਹਿਬ ਨੇ ਵੀ ਗੁਰਤੀ ਲਈ ਆ ਰਮਨ ਬਹਿਲ ਜੀ ਤੋਂ ਕਿ ਅਸੀਂ ਪ੍ਰਸ਼ਟਾਚਾਰ ਨਹੀਂ ਸਹਿਣ ਕਰਨਾ ਕਿਸੇ ਵੀ ਕਿਸਮਤ ਤੇ ਕੋਈ ਵੀ ਹੋਵੇ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨਾ ਕਿ ਬਈ ਤੁਸੀਂ ਆਓ ਅੱਗੇ ਔਰ ਆਪਣੀ ਨਿਸ਼ਠਾ ਨਾਲ ਔਰ ਆਪਣੀ ਪੂਰੀ ਤਾਕਤ ਦੇ ਨਾਲ ਇਸ ਦੇਸ਼ ਨੂੰ ਔਰ ਇਸ ਪ੍ਰਾਂਤ ਨੂੰ ਆਪਣੇ ਪੰਜਾਬ ਨੂੰ ਫੇਰ ਆਪਾਂ ਰੰਗਲਾ ਬਣਾਈਏ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਜੈ ਸ਼੍ਰੀ ਰਾਮ